ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਜੀ ਆਇਆਂ ਨੂੰ ਜੀ ਪੰਜਾਬੀ ਕਲੋਥ ਚੈਨਲ ਤੇ। ਹੋਰ ਸਾਰੇ ਤੁਸੀਂ ਠੀਕ ਠਾਕ ਹੋ? ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ, ਤਰੱਕੀਆਂ ਤੇ ਤੰਦਰੁਸਤੀਆਂ ਬਖਸ਼ੇ। ਤੇ ਆਪਾਂ ਦਿਖਾ ਰਹੇ ਹਾਂ ਜੀ ਤੁਹਾਨੂੰ ਜਰਾਬਾਂ ਦੇ ਜੋੜੇ ਆਪਾਂ ਦੋ ਰੈਡੀ ਕੀਤੇ ਆ, ਤੇ ਇੱਕ ਜਿਹੜੀ ਆਪਾਂ ਸੰਤਰੀ ਕਲਰ ਦੀ ਜਾਕਟ ਬਣਾਈ ਸੀ ਉਹ ਦਿਖਾਉਣੇ ਆ ਤੁਹਾਨੂੰ, ਕਿਉਂਕਿ ਬਈ ਬਟਨ ਤਾਂ ਮੈਂ ਲਾਏ ਨਹੀਂ ਹਜੇ, ਭੁੱਲ ਗਈ ਬਟਨ ਤਾਂ ਮੰਗਾਉਣੇ। ਅੱਜ ਵੀ ਬਾਜ਼ਾਰ ਗਏ ਆ, ਰੋਜ਼ ਬਾਜ਼ਾਰ ਤਾਂ ਦੂਜੇ ਤੀਜੇ ਦਿਨ ਹੀ ਜਾਂਦੇ, ਪਰ ਮੈਂ ਬਟਨ ਮੰਗਾਉਣੇ ਭੁੱਲ ਗਈ। ਤੇ ਆਪਾਂ ਦਿਖਾ ਰਹੇ ਹਾਂ ਜੀ ਤੁਹਾਨੂੰ ਜਾਕਟ ਆ, ਦੇਖੋ ਡਿਜ਼ਾਈਨ ਦੇਖੋ ਜੀ ਜਾਕਟ ਦਾ, ਪੂਰੀ ਡਬਲ ਜਾਕਟ ਬਣਾਈ ਹੈ ਬਈ, ਸਾਢੇ ਅਠਾਈ ਇੰਚ ਪੂਰੀ ਲੰਬੀ ਹੈ ਭੈਣ ਜੀ ਦੀ ਜਾਕਟ। ਆਪਾਂ ਇਹ ਬਣਾ ਕੇ ਰੈਡੀ ਕੀਤੀ ਆ। ਇਹਦੀ ਲੰਬਾਈ ਹੈ ਜੀ ਸਾਢੇ ਅਠਾਈ ਇੰਚ ਤੇ ਸੱਤਰ ਜੋਟੇ ਆ ਬਈ ਇਹਦੇ ਪਿਛਲੇ ਪਿਛਲੇ ਲਾਏ ਆ ਜੀ ਇਹਦੇ ਆਪਾਂ ਸੱਤਰ ਜੋਟੇ, ਤੇ ਅਗਲੇ ਲਾਏ ਆ ਜੀ ਆਪਾਂ ਇਹਦੇ ਬਿਆਲੀ ਬਿਆਲੀ ਜੋਟੇ, ਵੀ ਕਿਤੇ ਭੀੜ ਹੀ ਨਾ ਰਹਿ ਜੇ। ਅਗਲੇ ਲਾਏ ਆ ਜੀ ਆਪਾਂ ਇਹਦੇ ਬਿਆਲੀ ਬਿਆਲੀ ਜੋਟੇ। ਦੇਖਿਓ ਜੀ ਬਟਨ ਤਾਂ ਮੈਂ ਮੰਗਾ ਗਈ ਨਾ ਭੁੱਲ, ਮੈਂ ਕਿਹਾ ਚਲੋ ਆਪਾਂ ਬਹੁਤ ਦਿਨਾਂ ਦੀ ਬਣਾ ਕੇ ਤਿਆਰ ਕਰਕੇ ਰੱਖ ਛੱਡੀ ਆ, ਤੇ ਆਪਾਂ ਵੀਡੀਓ ਪਾ ਦਈਏ, ਦਿਖਾ ਦਈਏ ਭੈਣਾਂ ਨੂੰ। ਤੇ ਨਾਲੋਂ ਜੀ ਆਪਾਂ ਕੱਢੇ ਆ ਮੋਢੇ ਕੱਟ ਵਰਕ ਵਾਲੇ, ਅੱਡ ਬਣਾ ਕੇ ਲਾਏ ਆ। ਆਹ ਦੇਖੋ ਜੀ ਮੋਢੇ ਆਪਾਂ ਅੱਡ ਬਣਾ ਕੇ ਲਾਏ ਆ। ਦੇਖੋ ਜੀ ਡਿਜ਼ਾਈਨ ਬਹੁਤ ਸੋਹਣਾ ਬਣਾਇਆ ਆਪਾਂ ਫਲੀਆਂ ਵਾਲਾ, ਤੇ ਪੂਰੀ ਲੌਂਗ ਹੀ ਆਪਾਂ ਇਹਦੀ ਜੇਬ ਰੱਖੀ ਹੈ। ਪੂਰੀ ਇਹਦੀ ਲੰਬਾਈ ਬਈ ਰੱਖੀ ਹੈ ਆਪਾਂ ਸਾਢੇ ਅਠਾਈ ਇੰਚ। ਜਾਕਟ ਦੀ ਲੰਬਾਈ ਆਪਾਂ ਰੱਖੀ ਹੈ ਜੀ ਸਾਢੇ ਅਠਾਈ ਇੰਚ। ਦੇਖੋ ਕਿੰਨੀ ਲੰਬਾਈ ਹੈ ਜਾਕਟ ਦੀ, ਲੰਬਾਈ ਦੇਖੋ ਜੀ ਕਿੰਨੀ ਹੈ। ਬਹੁਤ ਸੋਹਣਾ ਡਿਜ਼ਾਈਨ ਹੈ ਬਈ, ਪੂਰੀ ਵਧੀਆ ਬਣਾਈ ਹੈ ਬਈ ਆਪਾਂ ਇਹ, ਵਧੀਆ ਪੂਰੀ ਗਿਆਰਾਂ ਨੰਬਰ ਤੇ ਬਣਾਉਣੀ ਹੈ ਬਈ ਮੈਂ, ਕਿਉਂਕਿ ਵੀ ਖੁੱਲ੍ਹੀ ਜਿਹੀ ਚੀਜ਼ ਮੈਨੂੰ ਪਸੰਦ ਨਹੀਂ ਆਉਂਦੀ ਮੋਟੀਆਂ ਸਿਲਾਈਆਂ ਤੇ। ਗਿਆਰਾਂ ਨੰਬਰ ਹੀ ਬਣਾਈ ਹੈ, ਗਿਆਰਾਂ ਨੰਬਰ ਤੇ ਬਣਾਈ ਹੈ ਜੀ ਆਪਾਂ, ਸੌਰੀ। ਜਿੰਨੀ ਆਪਾਂ ਨੂੰ ਉਹਨਾਂ ਨੇ ਲੰਬਾਈ ਕਿਹਾ ਸੀ ਉਨੀ ਆਪਾਂ ਲੰਬਾਈ ਰੱਖਤੀ, ਤੇ ਆਪਾਂ ਸੱਤ ਇਹਦੇ ਕਾਜ ਰੱਖੇ ਹੈ, ਸੱਤ ਕਾਜ ਰੱਖੇ ਹੈ ਜੀ ਆਪਾਂ। ਬਟਨ ਲਾ ਕੇ ਤੁਹਾਨੂੰ ਫੇਰ ਦਿਖਾ ਦਿਆਂਗੇ। ਸੌਰੀ ਬਈ ਅੱਜ ਵੀ ਅਸੀਂ ਗਏ ਸੀ ਬਾਜ਼ਾਰ, ਬਟਨ ਲਿਆਉਣੇ ਫੇਰ ਭੁੱਲ ਗਈ ਮੈਂ। ਵਰਧਮਾਨ ਪੱਛਮ ਦੀ ਬਣਾਈ ਆ ਆਪਾਂ। ਹੁਣ ਆਪਾਂ ਬਣਾਈ ਜਾਂਦੇ ਹਾਂ ਜੀ ਪਿੰਕ ਜੇ ਕਲਰ ਦੀ, ਉਹ ਮੇਰੀ ਥੋੜ੍ਹੀ ਜਿਹੀ ਰਹਿ ਗਈ ਕਿਉਂਕਿ ਲਾਈਵ ਦੇ ਚੱਕਰ ਦੇ ਵਿੱਚ ਮੈਥੋਂ ਹੁਣ ਸਿਲਾਈਆਂ ਦਾ ਕੰਮ ਬਹੁਤ ਘੱਟ ਨਿਬੜਦਾ। ਦੇਖੋ ਜੀ ਪੂਰਾ ਵਧੀਆ ਡਿਜ਼ਾਈਨ ਹੈ ਬਈ, ਪੂਰਾ ਸੌਫਟ ਡਿਜ਼ਾਈਨ ਹੈ ਵਧੀਆ। ਤੇ ਆਪਾਂ ਕੀਤੇ ਆ ਜੀ ਦੋ ਜੋੜੇ ਜਰਾਬਾਂ ਦੇ ਰੈਡੀ। ਆਪਾਂ ਕੀਤੇ ਆ ਜੀ ਦੋ ਜੋੜੇ ਜਰਾਬਾਂ ਦੇ ਰੈਡੀ। ਉੱਪਰ ਤੱਕ ਆਉਂਦੀ ਹੈ ਜਰਾਬ ਇਹ। ਆ ਦੇਖੋ, ਬਹੁਤ ਸੋਹਣਾ ਕਲਰ ਹੈ ਵੀ, ਬਹੁਤ ਸੋਹਣੀ ਲੱਗਦੀ ਹੈ ਪੈਰ ਦੇ ਵਿੱਚ। ਆਪਾਂ ਤੁਹਾਨੂੰ ਪਾ ਕੇ ਦਿਖਾਵਾਂਗੇ। ਆਹ ਆਪਾਂ ਐਵੇਂ ਦੀ ਬਣਾਈ ਹੈ, ਆਹ ਆਪਾਂ ਐ ਬਣਾਈ ਹੈ। ਤੁਹਾਨੂੰ ਆਪਾਂ ਪਾ ਕੇ ਦਿਖਾਉਣੇ ਆ ਪੈਰ ਦੇ ਵਿੱਚ। ਆਹ ਦੇਖੋ ਜੀ, ਦੱਸਿਓ ਤੁਸੀਂ ਕਮੈਂਟ ਕਰਕੇ ਕਿਵੇਂ ਦੀ ਲੱਗੂਗੀ ਤੁਹਾਨੂੰ। ਬਹੁਤ ਸੋਹਣੀ ਲੱਗਦੀ ਹੈ ਪਾਈ, ਬਹੁਤ ਸੋਹਣਾ ਫੁੱਲ ਆਇਆ ਬਈ। ਆਪਾਂ ਉੱਪਰ ਤੱਕ ਵੀ ਬਣਾਵਾਂਗੇ, ਇੱਥੋਂ ਤੱਕ ਦੂਜੀਆਂ ਜਰਾਬਾਂ ਵਾਂਗੂ। ਇਹ ਆਪਾਂ ਇੱਥੋਂ ਤੱਕ ਹੀ ਬਣਾਈ ਜਰਾਬ ਬੂਟ ਜੀ, ਬਹੁਤ ਸੋਹਣੀ ਲੱਗਦੀ ਹੈ ਬਈ। ਲਾਈਟ ਜੇ ਕਲਰ ਹੈ। ਦੂਜੀ ਵੀ ਪਾ ਕੇ ਦਿਖਾਉਣੀ ਹੈ ਤੁਹਾਨੂੰ ਆਪਾਂ। ਆਹ ਦੇਖੋ, ਹਨੇਰਾ ਜਿਹਾ ਪੈਂਦਾ ਭਰਾਵੋ, ਮੇਰਾ ਆਪਦਾ ਹੀ ਹਨੇਰਾ ਪਈ ਜਾਂਦਾ। ਆਹ ਦੇਖੋ ਜੀ, ਬਹੁਤ ਸੋਹਣੀ ਲੱਗਦੀ ਹੈ ਵੀ। ਦੇਖੋ, ਵਧੀਆ ਪਸ਼ਮ ਹੈ ਬਈ ਇਹ। ਕੋਈ ਆਪਾਂ ਭਾਰੇ ਪੈਰ ਦੀ ਬਣਾਵਾਂਗੇ, ਕੋਈ ਪਤਲੇ ਪੈਰ ਦੀ, ਅਲੱਗ-ਅਲੱਗ ਬਣਾਵਾਂਗੇ, ਅਲੱਗ-ਅਲੱਗ ਹੀ ਆਪਾਂ ਕਲਰ ਪਾਵਾਂਗੇ ਤੇ ਅਲੱਗ-ਅਲੱਗ ਹੀ ਜੀ ਆਪਾਂ ਬਣਾਵਾਂਗੇ ਡਿਜ਼ਾਈਨ। ਤੇ ਜੇ ਮੇਰੀ ਕਿਸੇ ਭੈਣ ਨੂੰ ਪਸੰਦ ਹੋਣ ਚਾਹੀਦੀਆਂ ਹੋਣ ਤਾਂ ਜ਼ਰੂਰ ਤੁਸੀਂ ਕਮੈਂਟ ਕਰ ਸਕਦੇ ਹੋ ਮੈਨੂੰ, ਕਿਉਂਕਿ ਨੰਬਰ ਆਪਣਾ ਸਕਰੀਨ 'ਤੇ ਹੁੰਦਾ, ਮੰਗ ਸਕਦੇ ਹੋ ਭਾਈ ਜੇ ਕਿਸੇ ਮੇਰੀ ਭੈਣ ਨੂੰ ਪਸੰਦ ਹੋਣ। ਠੀਕ ਹੈ ਨਾ ਜੀ। ਆਪਾਂ ਦੋ ਜੋੜੇ ਤਾਂ ਜਰਾਬਾਂ ਦੇ ਰੈਡੀ ਕੀਤੇ ਤੇ ਇੱਕ ਆਪਾਂ ਕਰਤੀ ਜੀ ਜਾਕਟ ਤਿਆਰ। ਬਸ ਜਾਕਟ ਦੇ ਬਟਨ ਹੀ ਲਾਉਣ ਵਾਲੇ ਰਹਿ ਗਏ, ਤਾਂ ਹੀ ਤਾਂ ਮੈਥੋਂ ਦਿਖਾਈ ਨਹੀਂ ਗਈ। ਤੇ ਬਟਨ ਆਪਾਂ ਅੱਜ ਵੀ ਮੰਗਵਾਉਣੇ ਭੁੱਲ ਗਏ, ਤੇ ਕੋਈ ਨਾ ਬਈ ਬਟਨ ਆਪਾਂ ਲਾ ਦਿਆਂਗੇ। ਇਹ ਆਪਾਂ ਜਾਕਟ ਕਿਸੇ ਭੈਣ ਦੀ ਬਣਾ ਕੇ ਦਿੱਤੀ ਹੈ, ਸਾਈ ਸੀ ਆਪਣੇ ਕੋਲੇ, ਉਹਨਾਂ ਦੀ ਆਪਾਂ ਜਾਕਟ ਹੀ ਰੈਡੀ ਕਰਤੀ।
ਬਹੁਤ ਸੋਹਣੀ ਬਣ ਕੇ ਤਿਆਰ ਹੋਈ ਹੈ। ਜੇ ਮੇਰੀ ਕਿਸੇ ਭੈਣ ਨੇ ਹੋਰ ਬਣਵਾਉਣਾ ਹੋਵੇ ਸਿਲਾਈਆਂ ਦਾ ਕੰਮ ਤਾਂ ਜ਼ਰੂਰ ਤੁਸੀਂ ਕਾਲ ਕਰ ਸਕਦੇ ਹੋ ਮੈਨੂੰ, ਨੰਬਰ ਆਪਾਂ ਸਕਰੀਨ 'ਤੇ ਦਿੰਦੇ ਹੁੰਦੇ ਹਾਂ। ਹੁਣ ਦੇਖੋ ਬਈ, ਬਾਕੀ ਤਾਂ ਇਹਦੀ ਮਿਹਨਤ ਰਹਿ ਗਈ ਜਾਕਟ ਦੀ। ਅਤੇ ਇਹ ਸੱਤਰ ਦਾ ਗੋਲਾ ਆਉਂਦਾ, ਪੰਜ ਗੋਲੇ ਲੱਗ ਗਏ ਬਈ ਆਪਣੇ ਤੇ ਸੱਤਰ ਦਾ ਗੋਲਾ ਆਉਂਦਾ, ਪੰਜ ਗੋਲੇ ਲੱਗ ਗਏ। ਥੋੜ੍ਹੀ ਜਿਹੀ ਪੱਛਮ ਬਚੀ ਪੰਜ ਗੋਲਿਆਂ ਚੋਂ, ਇੰਨੀ ਕੁ ਬਚੀ ਹੈ ਗੁੱਟੀ ਜੀ। ਅਤੇ ਬਾਕੀ ਤੁਸੀਂ ਮਿਹਨਤ ਵੇਖ ਲਓ ਮੇਰੀ ਵੀ, ਹੁਣ ਇਹਦਾ ਕਿੰਨਾ ਖਰਚਾ ਬਣਦਾ ਆਪਾਂ ਨੂੰ, ਹੈ ਨਾ। ਚਲੋ ਉਹ ਤਾਂ ਭੈਣ ਵਿਚਾਰੀ ਆਪਣੇ ਸਿਰੇ ਨਹੀਂ ਜਾਂਦੀ, ਜਿੰਨੇ ਕਹਿ ਤੇ ਵਿਚਾਰਿਆਂ ਨੂੰ ਓਨੇ ਹੀ ਦੇ ਦਿੰਦੇ ਆ ਉਹ। ਅਤੇ ਬਾਈ ਆਪਾਂ ਵੀ ਬਾਹਲਾ ਲਾਲਚ ਨਹੀਂ ਕਰਦੇ, ਹੈ ਨਾ, ਕੀ ਇੱਥੇ ਪੈਸੇ ਨੇ ਨਾਲ ਜਾਣਾ, ਕੋਈ ਸੌ ਪੰਜਾਹ ਰੁਪਏ ਪਿੱਛੇ ਕੁਛ ਨਹੀਂ ਹੁੰਦਾ। ਆਪਾਂ ਹੁਣ ਬਣਾ ਰਹੇ ਹਾਂ ਜੀ ਆਪਣੀ ਬੇਬੀ ਪਿੰਕ ਸਵੈਟਰ, ਉਹ ਥੋੜ੍ਹੀ ਜਿਹੀ ਰਹਿ ਗਈ ਆਪਣੀ, ਉਹ ਬੁਣ ਕੇ ਫਿਰ ਮੈਂ ਪਿਸਤਾ ਕਲਰ ਵਾਲੀ ਲਾਉਂਗੀ ਅਤੇ ਆਪਣੇ ਕੋਲੇ ਹੋਰ ਸਾਈਆਂ ਆਈਆਂ ਪਈਆਂ, ਆਪਾਂ ਉਹ ਬਣਾਵਾਂਗੇ। ਜਰਾਬਾਂ ਵੀ ਆਪਾਂ ਪੱਛਮ ਵਾਹਵਾ ਲਿਆ ਰੱਖੀਏ, ਜੇ ਮੇਰੀ ਕਿਸੇ ਭੈਣ ਨੂੰ ਚਾਹੀਦੀਆਂ ਹੋਣ ਤਾਂ ਜ਼ਰੂਰ ਤੁਸੀਂ ਮੈਨੂੰ ਕਾਲ ਕਰਕੇ ਦੱਸ ਸਕਦੇ ਹੋ, ਲੈ ਸਕਦੇ ਹੋ। ਅਤੇ ਭਰਾਵੋ ਮੀਂਹ ਬਹੁਤ ਆਈ ਜਾਂਦਾ ਸਾਡੇ ਤਾਂ, ਬਹੁਤ ਜ਼ਿਆਦਾ ਹੀ ਮੀਂਹ ਆਈ ਜਾਂਦਾ, ਪਤਾ ਨਹੀਂ ਕੀ ਹੋਇਆ ਰੱਬ ਨੂੰ, ਬੱਦਲ ਪਾੜਨ ਵਾਲੀ ਗੱਲ ਬਣੀ ਪਈ ਹੈ ਬਈ, ਬਹੁਤ ਜ਼ਿਆਦਾ ਮੀਂਹ ਆਈ ਜਾਂਦਾ। ਠੀਕ ਹੈ ਬਈ, ਆਪਾਂ ਕਰਾਂਗੇ ਹੁਣ ਵੀਡੀਓ the and. ਚੰਗੀ ਲੱਗੀ ਲਾਈਕ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ, ਸਬਸਕ੍ਰਾਈਬ ਕਰਨਾ ਜੀ ਨਹੀਂ ਭੁੱਲਣਾ। ਅਤੇ ਦੱਸਿਆ ਕਰੋ ਕਮੈਂਟ ਕਰਕੇ ਮੇਰੀ ਮਿਹਨਤ ਕਿਵੇਂ ਦੀ ਲੱਗਦੀ ਹੈ। ਮੈਂ ਤਾਂ ਹਰੇਕ ਸਾਰੀਆਂ ਭੈਣਾਂ ਨੂੰ ਹੀ ਕਹਿਣੀ ਹੈ, ਜਿਹੜੀਆਂ ਵੀ ਭੈਣਾਂ ਕੋਈ ਵਿਹਲੀਆਂ ਆਪਦੇ ਘਰੇ, ਹੈ ਨਾ, ਕੋਈ ਆਪਦਾ ਕੰਮ ਧੰਦਾ ਚਲਾਓ, ਮਿਹਨਤ ਕਰੋ। ਕੁੜੀਆਂ ਬਹੁਤ ਕੰਮ ਕਰਦੀਆਂ ਹੁਣ ਭਾਈ ਅੱਜ ਕੱਲ੍ਹ, ਹੈ ਨਾ। ਕੋਈ ਬੁਟੀਕ, ਕਿਸੇ ਨੇ ਬੁਟੀਕ ਖੋਲ੍ਹ ਲਈ, ਕੋਈ ਹੈਂਡ ਵਰਕ ਦਾ, ਕੋਈ ਪੇਂਟਿੰਗ ਦਾ ਕੰਮ, ਸਾਰੀਆਂ ਭੈਣਾਂ ਬਹੁਤ ਕੰਮ ਕਰਦੀਆਂ ਬਈ। ਜ਼ਰੂਰ ਆਪਾਂ ਨੂੰ ਘਰੇ ਰਹਿ ਕੇ ਕੰਮ ਕਰਨਾ ਚਾਹੀਦਾ, ਆਪਦੀ ਮਿਹਨਤ ਕਰਨੀ ਚਾਹੀਦੀ ਹੈ, ਕਿਉਂਕਿ ਬਈ ਚਲੋ ਹੈ ਨਾ ਆਪਾਂ ਆਪਣੀ ਮਿਹਨਤ ਕਰਕੇ ਆਪਦੇ ਖਰਚੇ ਜੋਗੇ ਤਾਂ ਆਪਾਂ ਪੈਸੇ ਆਪਦੇ ਕਮਾ ਹੀ ਸਕਦੇ ਹਾਂ। ਠੀਕ ਹੈ ਜੀ, ਆਪਾਂ ਕਰਦੇ ਹਾਂ ਵੀਡੀਓ the and. ਚੰਗੀ ਲੱਗੀ ਲਾਈਕ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ। ਗਲਤ ਬੋਲਿਆ ਗਿਆ ਹੋਵੇ ਤਾਂ ਜੀ ਸੌਰੀ। ਅਤੇ ਅੱਜ ਭਾਈ ਅਸੀਂ ਲਾਈਵ ਨਹੀਂ ਲਾਈ, ਸਾਥੋਂ ਲਾਈਵ ਨਹੀਂ ਲਾਈ ਗਈ ਕਿਉਂਕਿ ਕੰਮ ਹੋ ਗਿਆ ਸੀ। ਕੱਲ੍ਹ ਨੂੰ ਜੀ ਮੇਰੀ ਬਾਰਾਂ ਵਜੇ, ਬਾਰਾਂ ਤੋਂ ਦੋ ਤੱਕ ਲਾਈਵ ਹੁੰਦੀ ਹੈ ਬਾਈ ਮੇਰੀ, ਜ਼ਰੂਰ ਪਹੁੰਚਣਾ ਮੇਰੇ ਭੈਣ ਭਰਾਵਾਂ ਨੇ। ਠੀਕ ਹੈ ਜੀ, ਓਕੇ, ਬਾਏ ਬਾਏ। ਗਲਤ ਬੋਲਿਆ ਗਿਆ ਤਾਂ ਜੀ ਸੌਰੀ।
ਠੀਕ ਹੈ ਜੀ, ਓਕੇ, ਬਾਏ ਬਾਏ। ਦੱਸਿਓ ਕਮੈਂਟ ਕਰਕੇ ਬੁਣਤੀ ਮੇਰੀ ਕਿਵੇਂ ਦੀ ਲੱਗੀ। ਬਹੁਤ ਸੋਹਣੀ ਬੁਣਤੀ ਹੈ ਬਈ। ਜੇ ਮੇਰੀ ਕਿਸੇ ਭੈਣ ਨੂੰ ਕੋਟੀਆਂ, ਸਵੈਟਰਾਂ ਚਾਹੀਦੀਆਂ ਹੋਣ ਤਾਂ ਜ਼ਰੂਰ ਮੇਰੇ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ ਤੇ ਜੀ ਆਪਦੇ ਆਰਡਰ ਬੁੱਕ ਕਰ ਸਕਦੇ ਹੋ। ਆਪਾਂ ਕਰਦੇ ਹਾਂ ਜੀ ਵੀਡੀਓ the and. ਸਤਿ ਸ੍ਰੀ ਅਕਾਲ ਜੀ, ਆਪਾਂ ਮਿਲਾਂਗੇ ਕੱਲ੍ਹ ਨੂੰ। ਵਾਹਿਗੁਰੂ ਤਰੱਕੀ ਤੇ ਤੰਦਰੁਸਤੀ ਬਖਸ਼ੇ ਸਾਰਿਆਂ ਨੂੰ।